ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਸ਼ਾ। ਸੋ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੈਸੇ ਡਾਕਟਰ ਗੁਰਪ੍ਰੀਤ ਕੌਰ ਇੱਥੇ ਪਹੁੰਚ ਚੁੱਕੇ ਹਨ। ਦੱਸਦੀ ਕਿ ਮੇਲਾ ਧੀਆਂ ਦਾ ਜਿਹੜਾ ਫੰਕਸ਼ਨ ਹੈ, ਉਹ Ludhiana ਦੇ ਗਵਰਨਮੈਂਟ ਕਾਲਜ ਫਾਰ Women ਵਿਖੇ ਆਰਗੇਨਾਈਜ਼ ਕੀਤਾ, ਜਿੱਥੇ ਵਿਸ਼ੇਸ਼ ਤੌਰ ਤੇ ਅੱਜ ਮੁੱਖ ਮਹਿਮਾਨ ਡਾਕਟਰ ਗੁਰਪ੍ਰੀਤ ਕੌਰ ਅੱਜ ਇਸ ਫੰਕਸ਼ਨ ਦਾ ਜਿਹੜਾ ਮੁੱਖ ਮਹਿਮਾਨ ਬਣ ਕੇ ਪਹੁੰਚੇ ਆ। ਤਾਂ ਡਾਕਟਰ ਗੁਰਪ੍ਰੀਤ ਕੌਰ ਅੱਜ ਇਸ ਫੰਕਸ਼ਨ ਦੇ ਮੀਆਂ ਧੀਆਂ ਦਾ ਮੇਲਾ ਫੰਕਸ਼ਨ ਦੇ ਮੁੱਖ ਮਹਿਮਾਨ ਵਜੋਂ ਅੱਜ ਪਹੁੰਚੇ ਆ। ਸੋ ਕਿਤੇ ਕਿਤੇ ਆ ਕੇ ਤੁਹਾਨੂੰ ਦੱਸ ਦਈਏ ਕਿ
ਭਾਜੀ, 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 ਭਾਜੀ।
ਤੇ ਡਾਕਟਰ ਗੁਰਪ੍ਰੀਤ ਕੌਰ ਇਸ ਮੇਲੇ ਦੇ ਜਿਹੜੇ ਮੁੱਖ ਮਹਿਮਾਨ ਵਜੋਂ ਪਹੁੰਚ ਚੁੱਕੇ ਆ। ਉਹਨਾਂ ਨੂੰ ਦੱਸ ਦਈਏ ਕਿ ਧੀਆਂ ਦਾ ਮੇਲਾ ਗਵਰਨਮੈਂਟ ਕਾਲਜ ਫਾਰ Women ਵਿਖੇ ਅੱਜ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ। ਤਾਂ ਵਿਸ਼ੇਸ਼ ਤੌਰ ਤੇ ਅੱਜ ਜਿਹੜਾ Doctor Gurpreet Kaur Government College for Women ਦੇ ਅੱਜ ਇਸ ਸਮਾਗਮ ਦਾ ਮੁੱਖ ਮਹਿਮਾਨ ਵਜੋਂ ਪਹੁੰਚ ਚੁੱਕੇ ਆ।
Government College for Girls.
Bus.
Okay, ਇੱਧਰ ਦੇਖਿਓ, ਇੱਧਰ, ਇੱਧਰ, ਇਸ ਪਾਸੇ ਸਰ।
ਸੋ ਡਾਕਟਰ ਗੁਰਪ੍ਰੀਤ ਕੌਰ ਦਾ ਵੱਲੋਂ
ਹਾਂਜੀ।
ਇਲਾਕਾ ਵਿਧਾਇਕ
ਬੱਗਾ, ਇੱਧਰ ਦੇਖਿਓ ਜੀ।
ਮਦਨ ਲਾਲ ਬੱਗਾ ਤੇ ਮੈਡਮ ਛੀਨਾ ਉਹਨਾਂ ਦਾ welcome ਕਰਦੇ ਆ।
ਹਾਂਜੀ, ਸਾਹਮਣੇ ਦੇਖਣਾ ਸਰ, ਸਾਹਮਣੇ, ਬੱਗਾ ਜੀ ਇੱਧਰ।
ਸੋ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ welcome ਕੀਤਾ ਗਿਆ। ਤਾਂ ਜਿਹੜਾ ਧੀਆਂ ਦਾ ਮੇਲਾ ਜਿਹੜਾ ਗਵਰਨਮੈਂਟ ਕਾਲਜ ਫਾਰ ਗਰਲ Ludhiana ਵਿਖੇ ਆਯੋਜਿਤ ਕੀਤਾ ਗਿਆ ਤੇ ਮੁੱਖ ਮਹਿਮਾਨ ਜੋ ਅੱਜ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮੁੱਖ ਮਹਿਮਾਨ ਵਜੋਂ ਪਹੁੰਚੇ ਆ। ਤਾਂ ਕੁਝ ਹੀ ਸਮੇਂ ਦੇ ਵਿੱਚ ਇਸ ਮੇਲੇ ਦਾ ਆਗਾਜ਼ ਉਹ ਆਪਣੇ ਕਰ ਕਮਲਾਂ ਨਾਲ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana. ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਸ਼ਾ। ਸੋ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੈਸੇ ਡਾਕਟਰ ਗੁਰਪ੍ਰੀਤ ਕੌਰ ਇੱਥੇ ਪਹੁੰਚ ਚੁੱਕੇ ਹਨ। ਦੱਸਦੀ ਕਿ ਮੇਲਾ ਧੀਆਂ ਦਾ ਜਿਹੜਾ ਫੰਕਸ਼ਨ ਹੈ, ਉਹ Ludhiana ਦੇ ਗਵਰਨਮੈਂਟ ਕਾਲਜ ਫਾਰ Women ਵਿਖੇ ਆਰਗੇਨਾਈਜ਼ ਕੀਤਾ, ਜਿੱਥੇ ਵਿਸ਼ੇਸ਼ ਤੌਰ ਤੇ ਅੱਜ ਮੁੱਖ ਮਹਿਮਾਨ ਡਾਕਟਰ ਗੁਰਪ੍ਰੀਤ ਕੌਰ ਅੱਜ ਇਸ ਫੰਕਸ਼ਨ ਦਾ ਜਿਹੜਾ ਮੁੱਖ ਮਹਿਮਾਨ ਬਣ ਕੇ ਪਹੁੰਚੇ ਆ। ਤਾਂ ਡਾਕਟਰ ਗੁਰਪ੍ਰੀਤ ਕੌਰ ਅੱਜ ਇਸ ਫੰਕਸ਼ਨ ਦੇ ਮੀਆਂ ਧੀਆਂ ਦਾ ਮੇਲਾ ਫੰਕਸ਼ਨ ਦੇ ਮੁੱਖ ਮਹਿਮਾਨ ਵਜੋਂ ਅੱਜ ਪਹੁੰਚੇ ਆ। ਸੋ ਕਿਤੇ ਕਿਤੇ ਆ ਕੇ ਤੁਹਾਨੂੰ ਦੱਸ ਦਈਏ ਕਿ
ਭਾਜੀ, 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 ਭਾਜੀ।
ਤੇ ਡਾਕਟਰ ਗੁਰਪ੍ਰੀਤ ਕੌਰ ਇਸ ਮੇਲੇ ਦੇ ਜਿਹੜੇ ਮੁੱਖ ਮਹਿਮਾਨ ਵਜੋਂ ਪਹੁੰਚ ਚੁੱਕੇ ਆ। ਉਹਨਾਂ ਨੂੰ ਦੱਸ ਦਈਏ ਕਿ ਧੀਆਂ ਦਾ ਮੇਲਾ ਗਵਰਨਮੈਂਟ ਕਾਲਜ ਫਾਰ Women ਵਿਖੇ ਅੱਜ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ। ਤਾਂ ਵਿਸ਼ੇਸ਼ ਤੌਰ ਤੇ ਅੱਜ ਜਿਹੜਾ Doctor Gurpreet Kaur Government College for Women ਦੇ ਅੱਜ ਇਸ ਸਮਾਗਮ ਦਾ ਮੁੱਖ ਮਹਿਮਾਨ ਵਜੋਂ ਪਹੁੰਚ ਚੁੱਕੇ ਆ।
Government College for Girls.
ਬੱਗਾ ਜੀ, ਇੱਧਰ ਦੇਖਿਓ, ਇੱਧਰ, ਇੱਧਰ, ਇਸ ਪਾਸੇ ਸਰ।
ਸੋ ਡਾਕਟਰ ਗੁਰਪ੍ਰੀਤ ਕੌਰ ਦਾ ਵੱਲੋਂ
ਹਾਂਜੀ।
ਇਲਾਕਾ ਵਿਧਾਇਕ
ਬੱਗਾ ਜੀ, ਇੱਧਰ ਦੇਖਿਓ ਜੀ।
ਮਦਨ ਲਾਲ ਬੱਗਾ ਤੇ ਮੈਡਮ ਛੀਨਾ ਉਹਨਾਂ ਦਾ welcome ਕਰਦੇ ਆ।
ਹਾਂਜੀ, ਸਾਹਮਣੇ ਦੇਖਣਾ ਸਰ, ਸਾਹਮਣੇ, ਬੱਗਾ ਜੀ ਇੱਧਰ।
ਸੋ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ welcome ਕੀਤਾ ਗਿਆ। ਤਾਂ ਜਿਹੜਾ ਧੀਆਂ ਦਾ ਮੇਲਾ ਜਿਹੜਾ Government College for Girl Ludhiana ਵਿਖੇ ਆਯੋਜਿਤ ਕੀਤਾ ਗਿਆ ਤੇ ਮੁੱਖ ਮਹਿਮਾਨ ਜੋ ਅੱਜ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮੁੱਖ ਮਹਿਮਾਨ ਵਜੋਂ ਪਹੁੰਚੇ ਆ। ਤਾਂ ਕੁਝ ਹੀ ਸਮੇਂ ਦੇ ਵਿੱਚ ਇਸ ਮੇਲੇ ਦਾ ਆਗਾਜ਼ ਉਹ ਆਪਣੇ ਕਰ ਕਮਲਾਂ ਨਾਲ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।